ਕਿਵੇਂ ਨਹੀਂ?
ਜਿੱਤੇ ਕੌਣ ਕਿਵੇਂ ਪਰਚਾ ਦੇ ਦੇਗਾ?
ਜਿੱਤਿਆ ਦੇ ਹਾਲ ਹਾਰਿਆਂ ਦਾ ਕੀ ਹੋਊਗਾ?
ਤੂੰ ਵੇ ਤੂੰ ਮੀਟਿੰਗ 'ਚ ਕਿਵੇਂ ਕਿਹਾ ਪਰਚਾ ਦੇ ਦੇਂਗਾ? ਬਦਮਾਸ਼ੀ ਦਿਖਾਉਂਦਾ ਨਾ ਤੂੰ।
ਫਿਰ ਸਾਡੇ ਸਾਰਿਆਂ ਤੇ ਕਰ ਲਓ ਜੀ, ਸਾਰਿਆਂ ਤੇ ਆ ਫਿਰ ਕਰ ਲਿਓ, ਸਾਰਿਆਂ ਤੇ ਕਰ ਲਿਓ, ਇਹੋ ਜੀ ਕੋਈ ਨਹੀਂ।
ਤੂੰ ਪਰਚਾ ਕਿਵੇਂ ਦੇ ਦੇ, ਕਿਹੜੀ ਕਮੇਟੀ 'ਚ?
ਸਾਡੇ ਤੇ ਕਰਾਓ ਪਰਚਾ, ਦੇਖਦੇ ਹਾਂ ਕਿੱਦਾਂ ਪਰਚਾ ਦਰਜ ਹੁੰਦਾ ਵਾ। ਸਰਕਾਰੀ ਕੰਮ ਦੇ ਵਿੱਚ ਵਾਧਾ ਪਾਉਣ ਦੀ ਕੋਸ਼ਿਸ਼ ਦੇ ਵਿੱਚ ਪਰਚਾ ਦਰਜ ਕਰਾਉਣ ਦੀ ਗੱਲ ਕਹੀ ਤਾਂ ਕਾਂਗਰਸੀ ਕੌਂਸਲਰ ਭੜਕਦੇ ਹੋਏ ਨਜ਼ਰ ਆਏ, ਨਗਰ ਨਿਗਮ ਦੇ ਅਧਿਕਾਰੀ ਦੀ ਗੱਡੀ ਨੂੰ ਘੇਰਦੇ ਹੋਏ ਨਜ਼ਰ ਆਏ ਤੇ ਇਹ ਬਹਿਸਬਾਜ਼ੀ ਦੀਆਂ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਾਂਗਰਸੀ ਕੌਂਸਲਰ ਅਤੇ ਨਗਰ ਨਿਗਮ ਦੇ ਵੱਡੇ ਅਧਿਕਾਰੀ ਦੀ ਜੰਮ ਕੇ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਜਦੋਂ ਨਗਰ ਨਿਗਮ ਦੇ ਅਧਿਕਾਰੀ ਨੇ ਪਰਚਾ ਦਰਜ ਕਰਾਉਣ ਦੀ ਗੱਲ ਕਹੀ ਤਾਂ ਕਾਂਗਰਸੀ ਕੌਂਸਲਰ ਸਿੱਧੇ ਹੋ ਕੇ ਨਗਰ ਨਿਗਮ ਅਧਿਕਾਰੀ ਨੂੰ ਕਹਿੰਦੇ ਹੋਏ ਨਜ਼ਰ ਆਏ ਕਿ ਸਾਡੇ ਤੇ ਕਰਾਓ ਪਰਚਾ, ਦੇਖਦੇ ਹਾਂ ਕਿੱਦਾਂ ਕਿਸ ਗੱਲ ਨੂੰ ਲੈ ਕੇ ਕੌਂਸਲਰ ਦੇ ਉੱਤੇ ਪਰਚਾ ਦਰਜ ਹੋਵੇਗਾ। ਤਾਂ ਇਹ ਤਸਵੀਰਾਂ ਨਗਰ ਨਿਗਮ ਦੇ ਇਹ ਜੋਤ ਤੋਂ ਠੀਕ ਬਾਹਰ ਨਜ਼ਰ ਸਾਹਮਣੇ ਆਈਆਂ ਵਾ, ਜਿਸ ਦੇ ਵਿੱਚ ਕਾਂਗਰਸੀ ਕੌਂਸਲਰ ਦਿਲਰਾਜ ਸਿੰਘ, ਕਾਂਗਰਸ ਕੌਂਸਲਰ ਪਤੀ ਸਨੀ ਭੱਲਾ, ਕਾਂਗਰਸ ਕੌਂਸਲਰ ਪਤੀ ਪਰਮਿੰਦਰ ਇੰਦੀ ਦੀ ਬਹਿਸ ਜਿਹੜੀ ਹੈ ਨਗਰ ਨਿਗਮ ਦੇ ਵੱਡੇ ਅਧਿਕਾਰੀ ਦੇ ਨਾਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੇਖੋ ਇਹ ਵੀਡੀਓ ਕਿ ਕਿਸ ਤਰ੍ਹਾਂ ਇਸ ਬਹਿਸ ਦੇ ਵਿੱਚ ਨਗਰ ਨਿਗਮ ਦੇ ਅਧਿਕਾਰੀ ਅਤੇ ਕਾਂਗਰਸੀ ਕੌਂਸਲਰਾਂ ਦੀ ਆਪਸ ਦੇ ਵਿੱਚ ਤਕਰਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਤੂੰ ਕਹਿੰਦਾ ਪਰਚਾ
ਪਰਚਾ ਦੇ ਦੂੰਗਾ, ਇਹਨਾਂ ਨੂੰ ਦੇਣਾ ਆਉਂਦਾ ਵਾ। ਆਹ ਕੋਈ ਤਰੀਕਾ?
ਨਾ ਇਹ ਨਾ ਮੈਂ ਪੰਜੀ ਕਿਹਾ ਮੈਨੂੰ ਦੇਣਾ ਆਉਂਦਾ।
ਨਹੀਂ, ਇਹਨਾਂ ਕੋਲ ਬੀਐਡ ਆ।
ਤੁਸੀਂ ਕਿਉਂ ਨਹੀਂ ਕਿਹਾ ਦਫ਼ਤਰ ਹੁਣ ਕਿਹਾ ਨਹੀਂ ਕਿ ਦੇ ਦਾਂਗੇ ਤੇਰੇ ਤੇ?
ਮੈਂ ਕਿਹਾ ਜਿਹੜਾ ਜਿਹੜਾ ਬੰਦਾ ਜਿਹੜਾ ਬੰਦਾ ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਏਗਾ
ਤੁਸੀਂ ਦਫ਼ਤਰ ਭਾਜੀ ਇਹ ਗੱਲ ਕਹੀ ਨਹੀਂ ਕਿ ਦੇ ਦਾਂਗੇ ਪਰਚਾ? ਨਹੀਂ ਨਹੀਂ, ਉਹ
ਉਹ ਮੌਕੇ ਦਾ ਕਾਉਂਸਲਰਾਂ
ਤੇ ਪਰਚਾ
ਕਾਹਦਾ ਵਿਗਣ ਪਾਊਗਾ?
ਦੇ ਕੰਮ ਤਾਂ ਕਰਾਉਣੇ ਹੀ ਆ, ਉਹਨੇ ਕੋਈ ਮੌਕੇ 'ਚ ਵਿਘਨ
ਮੈਂਬਰ ਦਾ ਕਿੱਦਾਂ ਵਿਘਨ ਪਾਊਗਾ?
ਅੱਛਾ, ਤੁਸੀਂ ਤਾਂ ਅੰਮ੍ਰਿਤਧਾਰੀ ਬੰਦੇ ਹੋ।
ਪਰ ਸੁਣਨਾ ਚਾਹੀਦਾ ਸੀ। ਅਸੀਂ ਕਦੇ ਬਦਕਲਾਮੀ ਨਹੀਂ ਕੀਤੀ ਕਿਸੇ ਅਫਸਰ ਨਾਲ, ਪਰ ਜੇ ਕੋਈ ਕਹੇ ਨਾ ਮੈਂ ਵੱਡਾ ਘੈਂਟ ਆ, ਪਰਚਾ ਦੇ ਦਿਓ, ਅਸੀਂ ਫਿਰ ਘੈਂਟਾਂ ਦੇ ਘੈਂਟ ਆ। ਇਹ ਦੱਸਣਾ।
ਚਲੋ ਠੀਕ ਹੈ ਫਿਰ, ਉਹ ਠੀਕ ਹੈ ਫਿਰ ਫਿਰ ਹੁਣ ਕੀ ਕਰਨਾ?
ਹਾਂ, ਇਹ ਵਹਿਮ ਕੱਢਣਾ ਨਾ ਫਤੂਰ ਲੈ ਕੇ ਨਹੀਂ ਦਿਮਾਗ 'ਚ ਪੈਣਾ।
ਹਾਂ, ਕਰ ਲਓ ਫਿਰ,
ਪਰਚਾ ਤੂੰ ਦੇ ਕੇ ਦਿਖਾ ਯਾਰ।
ਨਹੀਂ ਨਹੀਂ, ਉਹ
ਹੁਣ ਖੜਿਆ ਗੱਡੀ ਰੋਕੀ
ਕਰ ਲੈ। ਨਹੀਂ ਹੁੰਦਾ ਵਾ
ਤੁਸੀਂ
ਆ, ਇਹਦਾ ਪਰਚਾ ਦੇ।
ਪਰਚਾ,
ਕਿਹਾ ਵਾ ਪਰਚਾ ਦੇਣਾ ਦੋ, ਫਿਰ ਜਾਂ ਦੇ ਦਿਓ ਸਾਰਿਆਂ ਤੇ।
ਆ ਗੱਡੀ ਰੋਕੀ ਆ, ਪਰਚਾ ਇਹਦਾ ਦੇ।
ਪਰਚਾ ਦਿੰਦਾ ਨਹੀਂ ਪਿਆ ਮੈਂ ਹਜੇ।
ਤੇ ਫਿਰ ਕਿਹਾ ਕਿਉਂ ਆ?
ਮੈਂ ਕਿਵੇਂ ਦੇ ਕੇ ਦੇਖ ਯਾਰ। ਤੂੰ ਤੂੰ ਮੁਲਾਜ਼ਮ, ਆਪਾਂ ਵੱਡੇ ਆ ਪਰਿਵਾਰ
ਪਰ ਪਰ ਤੂੰ
ਤੁਸੀਂ ਭਾਜੀ
ਦੇ, ਮੁਲਾਜ਼ਮ ਨੂੰ ਕਹਿ
ਤੂੰ ਨਹੀਂ ਕਹਿਣਾ ਪਹਿਲਾਂ ਤਾਂ
ਤੁਸੀਂ ਨਾ
ਫਿਰ ਉਹ ਤੂੰ ਆਪਾਂ ਆਪਾਂ ਬੇਟਾ ਕਹਿੰਦਾ, ਬੇਟਾ ਨਹੀਂ ਮੈਂ ਉਹਨੇ ਬੇਟਾ ਨਹੀਂ ਕਹਿਣਾ ਆਪਾਂ ਵੀ ਹੱਥ ਪਰੇ ਰੱਖਣੇ ਆ ਫਿਰ,
ਪਹਿਲਾਂ ਬੇਟੇ ਤੂੰ ਨਹੀਂ ਕਹਿਣਾ, ਤੂੰ ਨਹੀਂ ਕਹਿਣਾ, ਤੂੰ ਨਹੀਂ ਕਹਿਣਾ, ਤੂੰ ਨਹੀਂ ਕਹਿਣਾ,
ਇੱਕ ਮਿੰਟ ਗੱਲ ਸੁਣੋ ਪਹਿਲਾਂ ਮੇਰੀ।
ਹੱਥ ਪਰੇ ਰੱਖਣੇ ਆ ਫਿਰ।
ਤੁਹਾਡੇ ਕੋਲ ਨਹੀਂ, ਤੂੰ ਤਾਂ ਗੱਲ ਨਹੀਂ ਹੋਈ।
ਤਾਂ ਤੂੰ
ਮੇਰੀ ਗੱਲ ਸੁਣੋ, ਮੇਰੀ ਪਹਿਲਾਂ
ਤੂੰ ਨਹੀਂ ਕੋਈ ਗੱਲ ਨਹੀਂ ਕਰਨੀ ਗੀ।
ਹਾਂ, ਆਪਾਂ ਇੱਜ਼ਤ ਕਰਾਉਣੀ ਆ, ਇੱਜ਼ਤ ਮਿਲੇ ਤੇ ਮਿਲਣੀ ਆ।
ਗੱਲ ਤੂੰ ਤਾਂ ਕਹਿ ਨਹੀਂ ਰਹੇ। ਤੁਹਾਡੇ ਤੁਹਾਡੇ ਦਫ਼ਤਰ ਬੈਠੇ,
ਜਿਹੜਾ ਮੈਂ ਗੱਡੀ ਦੇ ਮੂਹਰੇ ਗੱਡੀ ਲਾ ਯਾਰ, ਪਹਿਲਾਂ ਪਰਚਾ ਹੀ ਕਰਾ ਲਈਏ।
ਤੁਹਾਡੇ ਅੰਦਰ ਬੈਠੇ, ਤੁਹਾਡੇ ਕੋਲ ਅੰਦਰ ਬਹਿ ਕੇ ਬਹਿ ਕੇ ਗੱਲ ਕਰਨਾ ਤੁਹਾਡੇ ਕੋਲ ਕੁਰਸੀਆਂ ਤੇ ਬਹਿ ਕੇ ਗੱਲ ਕਰਦੇ, ਸਾਡੇ ਤੋਂ ਤਾਂ ਨਹੀਂ ਕਰਿਆ।
ਤੈਨੂੰ ਮਿਲਣ ਆਇਆ, ਗੱਲ ਕਰਨਾ ਆਇਆ। ਦੱਸ
ਤੁਹਾਨੂੰ ਦਫ਼ਤਰ ਆਏ, ਤੁਹਾਡੇ ਅੰਦਰ ਕੁਰਸੀਆਂ ਤੇ ਬਹਿ ਗਏ, ਕੀ ਕੀਤੀਆਂ ਦੱਸੋ?
ਤੁਸੀਂ ਦਫ਼ਤਰ ਆ ਕੇ ਕਿਹੋ ਜਿਹੀ ਗੱਲਾਂ ਕੀਤੀਆਂ, ਕਿਹੋ ਜਿਹੀ ਗੱਲਾਂ ਕੀਤੀਆਂ?
ਤੁਹਾਨੂੰ ਇਹੀ ਪੁੱਛਿਆ ਕਿ ਤੁਸੀਂ ਉੱਥੇ ਮੀਟਿੰਗ ਹੋਈ ਹੈ ਕਿ ਤੁਸੀਂ ਇਹ ਗੱਲ ਕਹੀ ਹੈ ਕਿ ਜਿਹੜਾ ਬੰਦਾ ਕੌਂਸਲ ਕੋਈ ਕੰਮ
ਸਾਨੂੰ ਗੱਲ
ਹਾਂ ਹਾਂ, ਮੈਂ ਕਿਹਾ ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਊਗਾ
ਕਰਾਊਗਾ ਉਹ ਤਾਂ ਹਾਂ ਬ- ਹਾਂ, ਮੈਂ ਤੁਹਾਨੂੰ ਕਰਦੇ ਤੁਸੀਂ ਕਿਹਾ ਕੌਂਸਲ ਕਿੱਦਾਂ ਵਿਗਣ ਪਾਊਗਾ?
ਬੰਦਾ ਬੰਦਾ ਕੌਣ, ਬੰਦਾ ਕੌਣ, ਬੰਦਾ
ਪਰਚਾ ਹੋਊਗਾ।
ਸਰ, ਚੁਣਿਆ ਹੋਇਆ ਨੁਮਾਇੰਦਾ
ਕੌਣ
ਨਹੀਂ,
ਨਹੀਂ ਗਾ ਜੀ, ਇਹ ਚੁਣਿਆ ਹੋਇਆ
ਨੁਮਾਇੰਦਾ ਨਹੀਂ, ਇਹ
ਵਾਰਡ ਦਾ ਕੌਂਸਲਰ
ਨੁਮਾਇੰਦਾ ਨਹੀਂ।
ਇਹ ਪੁੱਛਣਾ ਚਾਹੀਦਾ
ਦੇ ਵਾਰਡ 'ਚ ਕੰਮ ਨਹੀਂ
ਕੌਂਸਲ ਕਿੱਦਾਂ ਵਿਗਣ ਪਾਊਗਾ?
ਵੀ ਕਿਹੜਾ ਵਿਘਨ ਪੈਂਦਾ, ਕੀ
ਕਰੋ, ਬਾਹਰ ਜਾ ਕੇ ਕੰਮ ਕਰਾਉਣੇ
ਭਾਜੀ
ਇਹ ਪੁੱਛੋ, ਸਾਨੂੰ ਬੁਲਾਓ, ਸਾਨੂੰ ਬੁਲਾਓ, ਉਹ ਹੋਵੇ
ਭਾਜੀ। ਉਹ ਭਾਈ, ਹਜੇ ਪਰਚਾ ਦਿੱਤਾ ਹੀ ਨਹੀਂ,
ਵੀਰੇ ਪਰਚਾ
ਜ਼ਿਆਦਾ।
ਹਜੇ ਕੋਈ ਰਿਪੋਰਟ ਆਈ ਨਹੀਂ।
ਯਾਰ, ਪਰਚਾ ਦੇ ਦਿਓ ਭਾਜੀ, ਕੋਈ ਗੱਲ ਹੀ ਨਹੀਂ ਹੈਗੀ।
ਇੱਕ ਮਿੰਟ, ਇੱਕ ਉਹ ਨਹੀਂ ਨਹੀਂ ਨਹੀਂ
ਉਹ ਹਜੇ ਕੋਈ ਰਿਪੋਰਟ ਹੀ ਨਹੀਂ ਆਈ,
ਭਾਜੀ ਤੁਸੀਂ ਪਰਚਾ ਦੇਖ ਜੋ, ਪਰਚੇ ਦਾ ਨਹੀਂ ਰੌਲਾ ਹੈਗਾ।
ਉਹ ਨਹੀਂ ਨਹੀਂ, ਜਦੋਂ ਜਦੋਂ
ਫਿਰ ਕੀ ਰੌਲਾ?
ਤੁਹਾਡੀ ਤੁਹਾਡੀ ਡਿਊਟੀ ਨਹੀਂ ਹੈਗੀ ਇਹ ਗੱਲਾਂ ਕਹਿਣ ਦੀ।
ਜਦੋਂ ਆਪਾਂ ਪਰਿਵਾਰ ਦੇ ਮੁਖੀ ਆ
ਤੁਸੀਂ ਕੌਂਸਲਰ ਨੂੰ ਬੁਲਾ ਕੇ ਪੁੱਛੋ ਕਿ ਭਾਈ ਤੁਹਾਨੂੰ ਤਕਲੀਫ ਕੀ ਆ, ਉਹਦਾ ਕੰਮ ਕਰ ਦਿਓ।
ਭਾਜੀ, ਲੋਕ ਆਪਾਂ ਬਾਡੀ ਆ, ਬਾਡੀ ਨੇ ਰਲ ਕੇ ਕੰਮ ਕਰਨਾ ਹੁੰਦਾ, ਇਹ ਥੋੜਾ ਕੋਈ ਪਰਚਾ ਕਰਾਉਂਦੇ ਆ।
ਤੁਸੀਂ ਮੁਲਾਜ਼ਮ ਨੂੰ ਇਹ ਕਹਿਣ ਦੀ ਬਜਾਏ ਕਿ ਕੰਮ ਕਰ, ਉਲਟਾ ਤੁਸੀਂ ਕਹਿੰਦੇ ਉਹਦੇ ਪਰਚਾ ਦਵਾ ਦਿਓ।
ਗੋਪੀ ਵੀਰੇ, ਤੁਸੀਂ ਸਾਨੂੰ ਬੁਲਾਓ, ਪੁੱਛੋ ਵੀ ਕੀ ਗੱਲ ਆ।
ਤੁਸੀਂ ਮੁਲਾਜ਼ਮਾਂ ਨੂੰ ਸ਼ਹਿ ਦੇ ਰਹੇ ਹੋ
ਉਹ ਯਾਰ, ਹਜੇ ਤਾਂ ਪਰਚਾ ਦਿੱਤਾ ਹੀ ਨਹੀਂ, ਨਾ ਕੋਈ
ਜਦੋਂ ਆਪਾਂ ਥੱਲੇ ਥੱਲੇ ਉਹ ਹੋ ਵੀ ਜਾਵੇ
ਯਾਰ। ਤੁਸੀਂ
ਰਿਪੋਰਟ ਆਈ,
ਯਾਰ, ਪਰਚੇ ਹੋ ਹਟੇ,
ਭਾਜੀ ਗੱਲ ਪਰ
ਕੋਈ ਰਿਪੋਰਟ ਹੀ ਨਹੀਂ ਆਈ, ਕੁਝ ਵੀ ਨਹੀਂ ਆਇਆ।
ਉਹ ਇਦੋਂ ਉੱਤੇ ਬਚੀ ਨਹੀਂ ਏਜੰਸੀ ਕੋਈ ਯਾਰ।
ਖੈਰਾ ਸਾਹਿਬ, ਪਰਚੇ ਦਾ ਰੌਲਾ ਹੀ ਨਹੀਂ ਹੈਗਾ।
ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦੇ ਆ ਕਿ ਤੁਸੀਂ ਅਫਸਰਾਂ ਨੂੰ, ਨੀਚੇ
ਈਡੀਆਂ ਅਸੀਂ ਕਹਿੰਦੇ ਪਰਚਾ ਦੇਖਣਾ ਕਿਹੜਾ ਹੋ ਸਕਦਾ
ਅਸੀਂ ਇਹ ਚਾਹੁੰਦੇ ਇਹ
ਮੁਲਾਜ਼ਮਾਂ ਨੂੰ ਸ਼ਹਿ ਕਿਉਂ ਦਿੰਦੇ ਹੋ ਕਿ ਜਾ ਕੇ ਉਸ ਕੌਂਸਲਰ ਦੀ ਗੱਲ ਨਹੀਂ ਸੁਣਨੀ?
ਪਰਚਾ।
ਅਸੀਂ ਇਹ
ਤੁਸੀਂ ਉਹਨੂੰ ਕਿਉਂ
ਮੈਂ ਕੋਈ
ਲੋਕਾਂ ਦੇ ਕੰਮ ਕਰਾਉਣ ਲਈ
ਕਹਿੰਦੇ ਹੋ? ਫਿਰ ਤੁਸੀਂ ਉਹਨੂੰ
ਕੋਈ ਕੋਈ
ਤੁਸੀਂ ਪਰਚੇ ਦੋਗੇ?
ਕਿਉਂ ਕਹਿੰਦੇ ਹੋ ਕਿ ਪਰਚਾ ਦੇ ਦੇ?
ਕੁਛ
ਇੱਕ ਮਿੰਟ ਯਾਰ, ਚਾਹੁੰਦੇ ਇਹ ਆ ਪਰਚਾ ਹੁਣ ਕਿਹੜਾ ਹੋ ਸਕਦਾ ਈਡੀ ਵਿਜੀਲੈਂਸ ਉੱਤੇ, ਉਹ ਦੇਖਣਾ ਕਿਹੜਾ ਹੋ ਸਕਦਾ ਸਰ। ਇਹ ਹੋ ਹਟੇ ਮੇਰੇ ਇਹ ਕਿਹੜੀ ਇਹ ਦੇਖਣੀ, ਇਹ ਕਿਹੜੀ ਕਰ ਸਕਦੇ ਹੋ, ਇਹ ਦੇਖਣਾ ਵੀ ਕਿਹੜਾ ਪਰਚਾ ਕਰ ਸਕਦੇ
ਉਹ ਇੱਥੇ ਕਾਰਵਾਈ ਹੋਊਗੀ ਫਿਰ ਹੋਊਗਾ ਨਾ, ਜੋ ਰਿਪੋਰਟ ਆਊਗੀ, ਜੋ ਰਿਪੋਰਟ ਆਊਗੀ ਉਦੋਂ ਹੋਊਗਾ ਨਾ,
ਲੋਕਾਂ ਦੇ
ਫਿਰ ਆਪਾਂ
ਜੋ ਰਿਪੋਰਟ ਆਊਗੀ ਉਦੋਂ
ਕੰਮ ਕਰਾਉਣ ਲਈ ਪਰਚੇ
ਦੇਖਾਂਗੇ।
ਆਊਗੀ ਨਾ।
ਹੋਣ।
ਜਿਹੜਾ ਬੰਦਾ ਜਿਹੜਾ ਬੰਦਾ
ਕੀ ਮਾਮਲਾ? ਕੁਝ ਨਹੀਂ ਕਹਿੰਦੇ, ਕੋਈ ਬੱਚੇ ਸੁਣਨੇ ਆ।
ਹਾਂਜੀ ਹਾਂਜੀ ਹਾਂਜੀ
ਭਾਵੇਂ ਕੌਂਸਲਰ ਹੋਵੇ, ਭਾਵੇਂ ਐਮਐਲਏ ਹੋਵੇ, ਜਿਹੜਾ ਮਰਜ਼ੀ ਬੰਦਾ ਹੋਵੇ, ਜਿਹੜਾ ਸਰਕਾਰੀ ਕੰਮ 'ਚ ਵਿਘਨ ਪਾਊਗਾ, ਨਹੀਂ ਹੋਣ ਦਊਗਾ, ਉਹ 'ਤੇ ਉਹਦੀ ਕਾਰਵਾਈ ਜਿਹੜੀ ਹੈਗੀ ਹੋਊਗੀ।
ਹਾਂਜੀ ਹਾਂਜੀ, ਕਿਹੜੇ ਕੰਮਾਂ 'ਚ,
ਕਾਉਂਸਲਰ ਸਰਕਾਰੀ ਕੰਮ 'ਚ ਕਿੱਦਾਂ ਜਿੱਤਾ
ਕਿਹੜਾ ਵਿਗਨ? ਵਿਗਨ
ਕੰਮ ਨਹੀਂ
ਕਿਹੜੇ
ਤੁਸੀਂ ਕਿਹਨੂੰ
ਕਰਾਉਂਦੇ।
ਜਿੱਤਾ
ਕਹਿੰਦੇ ਹੋ?
ਕੰਮਾਂ 'ਚ,
ਹੋਇਆ ਜਿੱਤਾ ਹੋਇਆ ਕਾਉਂਸਲਰ ਸਰਕਾਰੀ ਕੰਮ 'ਚ ਕਿੱਦਾਂ
ਵਿਗਨ ਤੁਸੀਂ ਕਿਹਨੂੰ ਕਹਿੰਦੇ ਹੋ?
ਚੁਣੇ ਹੋਏ ਨੁਮਾਇੰਦੇ ਆ ਜੀ ਇਹ।
ਦੇਗਾ? ਇੱਧਰ ਮੇਰਾ ਮੇਰਾ ਮੇਰੇ
ਵਿਗਨ ਕੀ ਹੁੰਦਾ?
ਇਹ ਕੀ ਤੁਸੀਂ ਤੁਸੀਂ ਕਿਉਂ ਪਰਚਾ ਕਰੋਗੇ ਜੀ?
ਤੇ ਪਰਚਾ ਦੇਣਾ ਸੀ, ਜਿੱਤਾ ਹੋਇਆ ਕਾਉਂਸਲਰ ਤੇ ਪਰਚਾ ਕਿਵੇਂ ਦੇ ਦੇਗਾ?
ਨਹੀਂ, ਜਿੱਤੇ ਹੋਏ ਕਾਉਂਸਲਰ ਆ ਜੀ
ਜਿੱਤੇ
ਕਿਵੇਂ ਦੇ ਨਹੀਂ?
ਇਹ।
ਕਾਉਂਸਲਰ ਕਿਵੇਂ ਪਰਚਾ ਦੇ ਦੇਗਾ?
ਜਿੱਤਿਆ ਦੇ ਹਾਲੇ ਹਾਰਿਆਂ ਦਾ ਕੀ ਹੋਊਗਾ?
ਹੈ ਤੂੰ ਤੂੰ ਮੀਟਿੰਗ 'ਚ ਕਿਵੇਂ ਕਿਹਾ ਪਰਚਾ ਦੇ ਦੇਗਾ?
ਬਿਹੇਵ ਕਰੋ,
ਨਾ ਤੁਸੀਂ ਕਿਵੇਂ ਕਹਿੰਦੇ ਹੋ ਜੀ ਪਰਚਾ ਕਰੋਗੇ?
ਬੇਟਾ ਨਹੀਂ ਮੈਂ, ਅਸੀਂ ਪਿਓ ਐ ਜਿਹੜਾ ਬਦਮਾਸ਼ੀ ਦਿਖਾਉਂਦਾ ਨਾ ਤੂੰ ਤੂੰ ਪਰਚਾ ਕਿਵੇਂ ਦੇ ਦੇ, ਕਿਹੜੀ ਕਮੇਟੀ 'ਚ?
ਫਿਰ ਫਿਰ ਸਾਡੇ ਸਾਰਿਆਂ ਤੇ ਕਰ ਲਓ ਜੀ, ਸਾਰਿਆਂ ਤੇ ਕਰੋ।
ਇਹਨੂੰ ਇਹ ਪੁੱਛ ਕਾਉਂਸਲਰ ਤੇ ਪਰਚਾ ਕਿਵੇਂ ਹੋ ਜੂ, ਇਹਨੂੰ ਪੁੱਛ ਕਿਵੇਂ
ਕਿਹੜੇ ਬਿਹੇਵ ਤੇ ਦੇ ਰਹੇ ਹੋ?
ਨਾ ਕੰਮ ਨਹੀਂ ਕਰਾਉਂਦੇ।
ਉਹ ਕਰਕੇ ਦਿਖਾ ਤੂੰ, ਤੂੰ ਪਰਚਾ ਕਰਕੇ ਦਿਖਾ।
ਨਹੀਂ ਨਹੀਂ, ਕਾਹਦਾ ਦੇਵੋਗੇ ਪਰਚਾ? ਕੰਮ ਕਰਾਉਣ ਦਾ ਪਰਚਾ ਦੇਵੋਗੇ?
ਤੇਰਾ ਪਰਚਾ ਤੇਰੇ ਨਾਲ ਨਿਬੜਨਾ, ਜਿਹੜਾ ਜਿਹੜਾ ਪਰਚਾ ਦੇਣਾ, ਜਿਹੜਾ ਪਰਚਾ ਦੇਣਾ ਨਾ ਚਾਲ ਲਾ ਲਈ ਤੂੰ ਆਪਦਾ।
ਕੰਮ ਕਰਾਉਣ ਦਾ ਪਰਚਾ ਦੇਵੋਗੇ?
ਤਾਂ ਦੇਖੀ ਵੀਡੀਓ ਤੁਸੀਂ ਕਿ ਕਿਸ ਤਰ੍ਹਾਂ ਦੋਨਾਂ ਦੇ ਵੇ ਦੋਨੋਂ ਧਿਰਾਂ ਦੇ ਵਿਚਕਾਰ ਜੰਮ ਕੇ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਸੀਂ ਕਮੈਂਟਸ ਕਰਕੇ ਦੱਸੋ ਕਿ ਇਸ ਦੇ ਵਿੱਚ ਕਿਸ ਦੀ ਗਲਤੀ ਹੈ।